ਜਥੇਦਾਰ ਕਾਉਂਕੇ ਹੋਣਾ ਦੀ ਸ਼ਹੀਦੀ ਨੂੰ ਲੈ ਕੇ ਚਰਚਾ ਹੋਈ ਸੀ ਤੇ ਇਹ ਕਿਹਾ ਗਿਆ ਕਿ ਜਿਨ੍ਹਾਂ ਨੇ ਮਾਰਿਆ ਉਹ ਤੁਹਾਡੇ ਰਿਸ਼ਤੇ ਦੇ ਵਿੱਚ ਫੁੱਫੜ ਨੇ। ਇਹ ਗੱਲ ਟਿੱਪਣੀਆਂ ਕੀਤੀਆਂ ਗਈਆਂ, ਤੁਸੀਂ ਜਵਾਬ ਵੀ ਦਿੱਤਾ ਸੀ। ਇੱਕ ਪਾਸੇ ਇਹ ਲਿਖ ਦਿੱਤਾ ਕਿ ਜ਼ਿੰਮੇਵਾਰੀ ਸਾਡੀ ਲੱਗੀ ਸੀ ਗੱਡੀ ਚਾੜਨ ਦੀ ਉਹਨਾਂ ਨੂੰ, ਤੇ ਉਹ ਕਹਿ ਰਹੇ ਕਿ ਤੁਸੀਂ ਤਾਂ ਉਹ ਤੁਹਾਡੇ ਫੁੱਫੜ ਲੱਗਦੇ ਸੀ। ਇਹ ਕੀ ਕਿੱਸਾ ਕੀ ਹੈ?
ਦੇਖੋ, ਮੈਂ ਬੇਨਤੀ ਕਰਾਂ ਜੀ, ਅੱਜ ਕੱਲ ਇਹੀ ਹੈ ਕਿ ਜਿਹੜੇ ਦੁਨੀਆ ਭਰ ਦੇ ਚਵਲ ਆ, ਜੋ ਉਹਨਾਂ ਦੇ ਮੂੰਹ ਚ ਆਉਂਦਾ ਆ ਉਹ ਬੋਲ ਦਿੰਦੇ ਆ। ਪਹਿਲੀ ਤੇ ਗੱਲ ਹੈ ਕਿ ਜਿਹੜਾ ਬੋਲਣ ਵਾਲਾ ਹੈ, ਭਾਵੇਂ ਉਹਨੇ ਤਾਂ ਹੋਰ ਤਰੀਕੇ ਨਾਲ ਗੱਲ ਕੀਤੀ
ਜੀ,
ਤੇ ਜਿਹੜਾ ਤੁਹਾਡੇ ਵਰਗਾ ਚਲਾਉਣ ਵਾਲਾ ਸੀ ਉਹਨੇ ਫਿਰ ਐਂ ਬਣਾਤੀ
ਜੀ।
ਹਾਂਜੀ। ਤੇ ਉਹ ਕਿਉਂਕਿ ਸੌਦਾ ਵਿਕਦਾ ਇਹਨਾਂ ਲੋਕਾਂ ਦਾ, ਝੂਠ ਬੋਲ ਕੇ, ਝੂਠ ਪਰੋਸ ਕੇ, ਕੰਟੈਂਟ ਉਹੋ ਜਿਹਾ ਪਾ ਕੇ ਇਹਨਾਂ ਦਾ ਸੌਦਾ ਵਿਕਦਾ ਹੈ। ਉਹਨਾਂ ਨੇ ਸੌਦਾ ਵੇਚਣ ਦੀ ਕੋਸ਼ਿਸ਼ ਕੀਤੀ। ਚਲੋ ਬਾਕੀ ਜਿਹੜੀ ਰਹਿ ਗਈ ਗੱਲ ਸਵਰਨੇ ਘੋਟਣੇ ਦੀ
ਜੀ,
ਇਹਨਾਂ ਦੇ ਹੁਣ ਨਾਂ ਸੁਣਿਆ ਹੋਣਾ, ਅਸੀਂ ਤੇ ਸਨ 81 82 ਚ ਸੁਣਿਆ ਸੀ। ਸਾਡੇ ਬਾਰਡਰ ਦੇ ਉੱਤੇ ਪਿੰਡ ਹੈ ਇਧਰ ਅਟਾਰੀ ਸਾਈਡ ਤੇ ਉੱਥੇ ਕੋਈ ਘਟਨਾ ਹੋਈ ਤੇ ਸਵਰਨਾ ਘੋਟਣਾ ਡੀਐਸਪੀ ਤਰਨਤਾਰਨ ਹੁੰਦਾ ਸੀ।
ਜੀ,
ਅਸੀਂ ਕਾਲਜ ਪੜ੍ਹਦੇ ਸੀ, ਕਾਲਜ ਪੜ੍ਹਦੇ ਸੀ ਤੇ ਇਹਨੇ ਪਿੰਡ 'ਚ ਸ਼ਾਇਦ ਇੱਕ ਕੇ ਹੋਰ ਇਸ ਤੋਂ ਵੱਧ ਬੀਬੀਆਂ ਨੰਗੀਆਂ ਕਰਕੇ ਘੁਮਾਈਆਂ, ਮਤਲਬ ਇਹਨਾਂ ਜ਼ਾਲਮ ਸੀਗਾ ਚਲੋ ਮੋਰਚਾ ਲੱਗ ਗਿਆ 82 ਚ, 83 ਚ ਸਾਡੀ ਡਿਊਟੀ ਲੱਗ ਗਈ।
ਜੀ।
ਚਲੋ ਉਹ ਨੇਪਰੇ ਚੜੀ ਨਹੀਂ, ਕਈਆਂ ਨੇ ਕੋਸ਼ਿਸ਼ ਕੀਤੀ, ਕੋਈ ਇਹ ਨਹੀਂ ਗਾ ਕਿ ਸਾਰਿਆਂ ਦੀ ਨਿਗਾਹ ਸੀਗਾ, ਸਾਰਿਆਂ ਦੀ ਨਿਗਾਹ ਸੀਗਾ। ਤੇ ਅਸੀਂ ਤੇ ਉਹਨੂੰ ਮਤਲਬ ਜਿਹੜਾ ਆ ਫੁੱਫੜ ਦਾ ਰਿਸ਼ਤਾ ਉਹਦੇ ਨਾਲ ਨਹੀਂ, ਅਸੀਂ ਉਹਦੇ ਫੁੱਫੜ ਬਣਨ ਵਾਸਤੇ ਗਏ ਸੀਗੇ, ਹਾਂਜੀ, ਜਾਂ ਚਲੋ ਜਵਾਈ ਬਣਨ ਵਾਸਤੇ ਗਏ ਸੀ, ਉਹ ਨਹੀਂ ਅਗਲੇ ਬੰਨੇ ਰਿਸ਼ਤਾ ਨੇਪਰੇ ਚੜਿਆ, ਹਾਂਜੀ, ਤੇ ਉਹ ਗੱਲ ਵਿੱਚੇ ਰਹਿ ਗਈ।
ਜੀ ਜੀ।
ਬਾਕੀ ਜਿਹੜਾ ਆ ਉਹਨਾਂ ਲੋਕਾਂ ਨੇ, ਦੇਖੋ ਮੈਂ ਇੱਕ ਬੇਨਤੀ ਕਰਾਂ, ਇੱਕੋ ਜਿਹੜਾ ਉਹਦੇ ਨਾਲ ਜਿਹੜਾ ਇੰਟਰਵਿਊ ਕਰ ਰਿਹਾ ਆ, ਉਹਦੇ ਨਾਲ ਜਿਹੜਾ ਸਾਹਮਣੇ ਬੈਠਾ ਹੈ ਗੋਲ ਦਸਤਾਰ, ਕਿਰਦਾਰ ਪਤਾ ਕੀ ਹੈ? ਵੋਟਾਂ ਕਾਂਗਰਸ ਨੂੰ ਪਾਉਂਦੇ, ਸ਼ਰੇਆਮ ਪਾਉਂਦੇ, ਪਿੰਡ 'ਚ ਜਾ ਕੇ ਪਤਾ ਲਾ ਲਓ ਕਾਂਗਰਸ ਵੱਲੋਂ ਸਰਪੰਚ ਬਣੇ ਆ, ਗੱਲਾਂ ਕਿਉਂ ਕਰਦੇ ਆ? ਤੇ ਇੱਕ ਜਿਹੜਾ ਦੂਜਾ ਜਿਹੜਾ ਇੰਟਰਵਿਊ ਕਰਨ ਵਾਲਾ ਆ, ਹਾਂਜੀ, ਉਹ ਕੌਣ ਹੈ, ਉਹਦਾ ਪਤਾ ਲੈ ਲਿਆ ਜੀ। ਇਸ ਕਰਕੇ ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ, ਅਣਹੋਈਆਂ ਗੱਲਾਂ ਕਰਦੇ, ਗੁੱਸਾ ਤੇ ਬੜਾ ਚੜਦਾ, ਪਰ ਗੁੱਸਾ ਕਰ ਕਰਕੇ ਵੇਖ ਲਿਆ, ਹਾਂਜੀ, ਬੜਾ ਕੁਝ ਦੇਖ ਲਿਆ ਜ਼ਿੰਦਗੀ 'ਚ, ਤੇ ਇਹੋ ਜਿਹੀਆਂ ਚਵਲਾਂ ਵੀ ਦੇਖ ਲਈਆਂ। ਹੁਣ ਚਵਲਾਂ ਨੂੰ ਕੀ ਵੱਧ ਤੋਂ ਵੱਧ ਕਰ ਲਾਂਗੇ ਜੀ।
ਕਿ ਅੰਮ੍ਰਿਤਪਾਲ ਨਾਲ ਨਹੀਂ ਖੜਿਆ ਅਕਾਲੀ ਦਲ, ਦੀਪ ਸਿੱਧੂ ਨਾਲ ਨਹੀਂ ਖੜਿਆ।
ਅੰਮ੍ਰਿਤਪਾਲ ਦੇ ਨਾਲ ਜੇ ਖੜੋਤਾ ਤੇ ਕੱਲਾ ਅਕਾਲੀ ਦਲ ਹੀ ਖੜੋਤਾ, ਬਾਕੀ ਕੋਈ ਖੜੋਤਾ ਵੀ ਨਹੀਂ। ਉਹਨੂੰ ਪੁੱਛ ਲਿਆ ਜੀ, ਉਹਦੇ ਪਰਿਵਾਰ ਨੂੰ ਪੁੱਛ ਲਿਆ, ਜੇ ਡਿਬਰੂਗੜ੍ਹ ਤੱਕ ਕੋਈ ਮਗਰ ਪਹੁੰਚਿਆ ਤਾਂ ਅਕਾਲੀ ਦਲ ਹੀ ਪਹੁੰਚਿਆ ਹੈ ਜੇ ਉਹਦੀ ਧਰਮ ਪਤਨੀ ਬਾਰੇ, ਚਲੋ ਸਾਡੀ ਧੀਆਂ ਵਰਗੀ ਹੈ, ਉਹਦੇ ਬਾਰੇ ਜੇ ਸਭ ਤੋਂ ਪਹਿਲਾਂ ਤੇ ਜੇ ਕੱਲੀ ਤੇ ਕੱਲੀ ਆਵਾਜ਼ ਕਿਸੇ ਨੇ ਉਠਾਈ ਤਾਂ ਅਕਾਲੀ ਦਲ ਨੇ ਉਠਾਈ ਹੈ, ਉਹਦੇ ਪਰਿਵਾਰ ਬਾਰੇ, ਉਹਦੇ ਸਾਥੀਆਂ ਬਾਰੇ, ਔਰ ਉਹਨੂੰ ਖੁਦ ਨੂੰ ਪਤਾ ਹੈ।
ਜੀ।
ਉਹਦੇ ਅੰਦਰੋਂ ਸੁਨੇਹੇ ਵੀ ਆਏ ਕਿ ਆਪਦੇ ਮਿੱਤਰਾਂ ਰਾਹੀਂ ਕਿ ਮੈਂ ਮਤਲਬ ਮੇਰੇ ਹੱਥ ਤੇ ਅਕਾਲੀ ਦਲ ਹੀ ਖਲੋਤਾ। ਤੇ ਅਸੀਂ ਆਪਦੀ ਚਾਲੇ ਚੱਲਦੇ ਹਾਂ, ਅਸੀਂ ਆਪਦਾ ਜੋ ਸਾਡਾ ਅਕੀਦਾ ਆ, ਅਸੀਂ ਹਰ ਇੱਕ ਨੂੰ ਆਵਾਜ਼ ਦੇਵਾਂਗੇ, ਭਾਈ ਤੂੰ ਇੱਧਰ ਗਲਤ ਜਾ ਰਿਹਾ, ਆਹ ਨਾ ਕਰ। ਅਗਲਾ ਮੰਨਦਾ ਆ ਨਹੀਂ ਮੰਨਦਾ, ਪਰ ਜਿੱਥੇ ਕਿਸੇ ਨਾਲ ਧੱਕਾ ਹੋਊਗਾ, ਕੋਈ ਵੀ ਹੋਵੇ, ਉਹਦੇ ਨਾਲ ਇਹ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਿਧਾਂਤ ਹੈ, ਉਹ ਅਸੀਂ ਹਮੇਸ਼ਾ ਆਪਦੇ ਨਿਭਾਉਂਦੇ ਰਵਾਂਗੇ, ਚਾਹੇ ਅਗਲੇ ਬੰਨੇ ਕੋਈ ਵੀ ਹੋਵੇ। ਪਰ ਅੰਮ੍ਰਿਤਪਾਲ ਤੇ ਫਿਰ ਸਿੱਖੀ ਦੀ ਸੇਵਾ ਕਰ ਰਿਹਾ ਸੀ।
ਤੁਸੀਂ ਕਿਹਾ ਵੀ ਅਸੀਂ ਸੇਧ ਜ਼ਰੂਰ ਦੇਵਾਂਗੇ, ਆਵਾਜ਼ ਮਾਰ ਲਈਦੀ ਹੈ ਜੇਕਰ ਕੋਈ ਕੁਝ ਗਲਤ ਕਰਦਾ ਵੀ ਭਾਈ ਇਦਾਂ ਨਾ ਕਰ। ਕੀ ਤੁਹਾਨੂੰ ਲੱਗਦਾ ਅੰਮ੍ਰਿਤਪਾਲ ਨੇ ਉਦੋਂ ਕੁਝ ਗਲਤ ਕੀਤਾ ਸੀ, ਜਾਂ ਮਤਲਬ ਕਿਸ ਹੱਦ ਤੱਕ ਗਲਤ ਕੀਤਾ ਸੀ, ਜੇ ਕੀਤਾ ਸੀ ਤਾਂ?
ਦੇਖੋ ਉਹ ਦੇਖੋ, ਮੈਂ ਕਈ ਗੱਲਾਂ ਨਾਲ ਉਹਦੀਆਂ ਨਾਲ ਸਹਿਮਤ ਨਹੀਂ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਰੂਪ ਨੂੰ ਥਾਣੇ 'ਚ ਲੈ ਕੇ ਜਾਣਾ, ਇਹ ਗੱਲ ਗਲਤ। ਦੂਸਰਾ ਇਹ ਕਿ ਤੁਸੀਂ ਇੱਕ ਸਟੇਟ ਦੇ ਵਿੱਚ ਰਹਿੰਦੇ ਜੇ ਤੇ ਇੱਕ ਵਿਰੋਧ ਕਰਨ ਦਾ, ਆਵਾਜ਼ ਉਠਾਉਣ ਦਾ, ਉਹ ਵੀ ਸਾਡੀ ਇੱਕ ਲਿਮਟ ਹੈ।
ਜੀ।
ਤੁਸੀਂ ਸਟੇਟ ਦੇ ਕੰਮ ਵਿੱਚ ਸਿੱਧੇ ਰੂਪ 'ਚ ਦਖਲਅੰਦਾਜ਼ੀ ਦਿਓਗੇ, ਇਹ ਤਾਂ ਵੱਖਰੀ ਗੱਲ ਹੈ ਕਿ ਉੱਥੇ ਬਚਾਅ ਹੋ ਗਿਆ ਅਜਨਾਲੇ। ਹਾਂਜੀ, ਜਿਸ ਤਰ੍ਹਾਂ ਦਾ ਜੋ ਕੁਝ ਉੱਥੇ ਭਾਣਾ ਵਾਪਰਿਆ ਸੀ, ਕੁਝ ਵੀ ਹੋ ਸਕਦਾ ਸੀ।
ਜੀ ਜੀ।
ਚਲੋ ਇਹਨੇ ਸਮਝ ਕੇ ਜੋਸ਼ ਦੇਖੋ ਸਾਡੇ ਤੇ ਵੀ ਆਉਂਦਾ ਰਿਹਾ, ਮੈਂ ਕਹਦੀ ਅਸੀਂ ਵੀ ਉਦੋਂ ਨਹੀਂ ਸੁਣਦੇ ਹੁੰਦੇ ਕਿਸੇ
ਹੂੰ
ਘਰ ਦੇ ਵੀ ਸਮਝਾਉਂਦੇ ਸੀ, ਸੱਜੇ ਖੱਬੇ ਤੁਹਾਡੇ ਵਰਗੇ ਵੀ ਕਹਿੰਦੇ ਸੀਗੇ ਵਲਟੋਹਾ ਸਾਹਿਬ ਕਿਹੜੇ ਪਾਸੇ ਨੂੰ ਤੁਰ ਪਏ ਜੇ, ਇਹਨਾਂ ਗੱਲਾਂ ਦਾ ਅਸਰ ਨਹੀਂ ਹੁੰਦਾ।
ਜੀ।